ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਹਾਂਜੀ, ਮੇਰਾ ਨਾਮ ਸਰ ਸੁਖਮਨਜੀਤ ਸਿੰਘ ਆ।
ਕੀ ਮਾਮਲਾ ਇੱਕ ਪੇਸ਼ੈਂਟ ਲੈ ਕੇ ਆਏ ਆ ਸਿਵਲ 'ਚ?
ਇਹ ਸਰ ਰੇਲਵੇ ਲਾਈਨਾਂ ਦੇ ਸਾਹਮਣੇ ਸੰਤੋਖਪੁਰੇ ਨਾ ਇਹ ਟ੍ਰੇਨ ਦੇ ਥੱਲੇ ਬੰਦਾ ਆ ਗਿਆ ਸੀਗਾ ਜੀ, ਤੇ ਇਹਦੀ ਇੱਕ ਲੱਤ ਕੱਟੀ ਗਈ ਹੈ, ਜਿਹਨੂੰ ਆਪਾਂ civil hospital emergency civil hospital ਫਗਵਾੜੇ ਤੇ ਐਮਰਜੈਂਸੀ ਲੈ ਕੇ ਆਏ ਹਾਂ।
ਇੱਕ ਪਤਾ ਲੱਗਾ ਭਾਜੀ ਕੌਣ ਆ ਬੰਦਾ ਇਹ?
ਹਾਂਜੀ, ਦੁਸਾਂਝ ਕਲਾਂ ਤੋਂ ਆ, ਆਪਣਾ ਪਿੰਡ ਦੱਸ ਰਿਹਾ ਜਿਹੜਾ।
ਕੋਈ ਨਾਮ ਵਗੈਰਾ ਪਤਾ ਭਾਜੀ ਇਹਦਾ?
ਤੇ ਹਾਂਜੀ, ਨਾਮ ਇਹਨਾਂ ਦਾ ਹੈਗਾ ਜੀ।
ਇਹ ਕੰਡੀਸ਼ਨ ਕਿੱਦਾਂ ਭਾਜੀ ਇਹਨਾਂ ਦੀ ਹੁਣ?
ਕੰਡੀਸ਼ਨ ਹੁਣ ਬਾਈ ਲੱਤ ਕੱਟੀ, ਇਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਸਿਵਲ ਹਸਪੀਟਲ ਜਲੰਧਰ ਲਈ।
ਓਕੇ, ਠੀਕ ਹੈ ਜੀ।
ਤੇ ਹੋਰ ਸੱਟਾਂ ਵਗੈਰਾ ਕਿੱਥੇ ਲੱਗੀਆਂ ਇਹਦੇ?
ਹੋਰ ਸਰ ਸਿਰ ਤੇ ਵੀ ਲੱਗੀਆਂ ਇਹਨਾਂ ਦੇ ਸੱਟਾਂ, ਤੇ ਮੇਨ ਜਿਹੜਾ ਜ਼ਿਆਦਾ ਸੱਟ ਲੱਗੀ ਉਹ ਆਪਣਾ ਲੱਤ ਨਾਲ ਹੀ ਕੱਟੀ ਗਈ, ਬਾਕੀ ਸਿਰ ਤੇ ਵੀ ਹੈਗੀ ਹੈ।
ਕੋਈ ਪਰਿਵਾਰ ਦਾ ਪਤਾ ਲੱਗਾ ਭਾਜੀ ਇਹਨਾਂ ਦਾ?
ਹਾਂਜੀ, ਆਏ, ਇਹਨਾਂ ਦੇ ਘਰ ਦੇ ਆਏ ਹੋਏ ਨੇ।
ਤੇ ਬੰਦਾ ਬੋਲਦਾ ਭਾਜੀ?
ਹਾਂਜੀ ਹਾਂਜੀ, ਉਹਦਾ ਹੋਸ਼ ਵਿੱਚ ਆ ਪੂਰਾ।
ਕੋਈ ਕਾਰਨ ਕਾਰਨ ਦੱਸਿਆ ਨੇ ਕੀ ਮਤਲਬ ਕਾਹਤੇ ਏਦਾਂ ਹੋਈ?
ਨਹੀਂ, ਪੁੱਛਿਆ ਸੀਗਾ, ਕਹਿੰਦੇ ਲਾਈਨਾਂ ਤੇ ਮੈਂ ਵੈਸੇ ਹੀ ਗਿਆ ਸੀਗਾ। ਹਾਂਜੀ।
ਠੀਕ ਹੈ। ਹਾਂਜੀ ਸਰ, ਕੀ ਮਾਮਲਾ ਜਿਹੜਾ ਇੱਕ ਪੇਸ਼ੈਂਟ ਲੈ ਕੇ ਆਏ ਜੀ ਇੱਥੇ?
ਇਹ ਪੇਸ਼ੈਂਟ ਲੈ ਕੇ ਆਏ ਆ, ਅਚਾਨਕ ਇਹ ਨਾ ਗੱਡੀ ਦੀ ਲਾਈਨ ਤੇ ਬੀੜੀ ਪੀਣ ਕਹਿੰਦਾ ਮੈਂ ਜਾ ਰਿਹਾ ਸੀਗਾ, ਤੇ ਗੱਡੀ ਦੇ ਨੂੰ ਖਿਆਲ ਨਹੀਂ ਆ, ਗੱਡੀ ਦਿਸੀ ਨਹੀਂ ਇਹਨੂੰ, ਇਸ ਕਰਕੇ ਇਹਦਾ ਇਹਨਾਂ ਹਾਦਸਾ ਹੋ ਗਿਆ।
ਕਿੱਥੇ ਦਾ ਵਾਸੀ ਆ ਰਹਿਣ ਵਾਲਾ ਇਹ?
ਇਹ ਗਰਾਇਆ ਕੋਲ ਦਾ, ਕਿਹੜਾ ਪਿੰਡ ਤੇਰਾ ਹੈ?
ਦਸਾ-
ਦੁਸਾਂਝ ਕਲਾਂ।
ਕੀ ਨਾਮ ਵਗੈਰਾ ਕੀ ਭਾਜੀ ਇਹਨਾਂ ਦਾ?
ਚਮਨ ਲਾਲ।
ਤੇ ਕੰਡੀਸ਼ਨ ਭਾਜੀ ਕਿੱਦਾਂ ਇਹਨਾਂ ਦੀ?
ਕੰਡੀਸ਼ਨ ਫਿਲਹਾਲ ਠੀਕ ਹੈ, ਸਿਰ ਤੇ ਸੱਟ ਲੱਗੀ ਹੈ ਤੇ ਲੱਤ ਹੈ ਇਹਦੀ, ਤੇ ਟ੍ਰੀਟਮੈਂਟ ਜੇ ਸਹੀ ਤਰੀਕੇ ਨਾਲ ਕਰਾਉਗੇ ਤਾਂ ਫੇਰ ਜਲੰਧਰ ਰੈਫਰ ਕਰਨ ਲੱਗੇ ਆ, ਫੇਰ ਹੋ ਜਾਣਾ ਠੀਕ ਹੈ।
ਹੂੰ। ਠੀਕ ਹੈ। ਭਾਜੀ, ਕੀ ਨਾਂ ਜੀ ਆਪਣਾ?
ਚਮਨ ਲਾਲ।
ਕਿਹੜੇ ਪਿੰਡ ਦੇ ਆ?
ਸਾਂਝ ਕਲਾਂ।
ਇਹ ਕਿੱਦਾਂ ਟ੍ਰੇਨ ਥੱਲੇ ਕਿੱਦਾਂ ਆਏ ਤੁਸੀਂ?
ਉਹ ਯਾਰ ਉਹਦੇ ਗਾਇਆ ਵੱਜ ਗਿਆ, ਉਠਾਣ ਲੱਗੇ ਤੇ ਹਮ, ਮੇਰੀ ਇੱਕ ਲੱਤ ਤਾਂ ਪਹਿਲੇ
ਉਹ ਇੱਕ ਮਿੰਟ ਯਾਰ, ਤੂੰ ਚੁੱਪ ਕਰ।
ਉਹ ਲੱਤ ਮੇਰੀ ਪਹਿਲੇ ਟੁੱਟੀ ਇੱਧਰਲੀ।
ਹਾਂ।
ਤੋਰ ਹੁੰਦਾ ਥੋੜਾ ਹੋਇਕਾ ਮਾਰ ਕੇ।
ਨਹੀਂ, ਆਪਾਂ ਲਾਈਨਾਂ ਤੇ ਕੀ ਕਰਨ ਗਏ ਸੀ ਭਾਜੀ?
ਹੈਂ?
ਲਾਈਨਾਂ ਤੇ ਕੀ ਕਰਨ ਗਏ ਸੀ?
ਲੈਣ ਦੇ ਕੋਲ ਨਹੀਂ ਸੀ ਮੈਂ।
ਹਾਂ।
ਉਹ ਲੈਣ ਤੇ ਮੈਂ ਪਰਨਾ ਲਿਆ, ਹਵਾ ਲੱਗਦੀ, ਉਹ ਪਰਨੇ ਦੀ ਵਜ੍ਹਾ ਨਾਲ ਵਿੱਚ ਵਿੱਚ ਫਸ ਗਿਆ ਪਰਨਾ।
ਕੱਚ ਫਸਿਆ ਪਰਨਾ?
ਪਰਨੇ ਮੈਂ ਵਿੱਚ ਹੋ ਗਿਆ।
ਗੱਡੀ 'ਚ ਫਸ ਗਿਆ ਸੀ ਪਰਨਾ?
ਹੂੰ।
ਲਾਈਨ ਦੇ ਉੱਪਰ ਹੀ ਬੈਠੇ ਹੋਏ ਸੀ ਬਿਲਕੁਲ?
ਨਹੀਂ ਨਹੀਂ, ਉਰੇ ਹੀ ਸੀ ਮੈਂ ਤਾਂ, ਲੈਣ ਤੋਂ ਤਾਂ ਬਹੁਤ ਉਰੇ ਸੀ।
ਕਿਹੜਾ ਮਹੱਲਾ ਪੈਂਦਾ ਆ?
ਤਾਂ ਕਰਾਂ।
ਨਹੀਂ ਨਹੀਂ, ਜਿੱਥੇ ਐਕਸੀਡੈਂਟ ਹੋਇਆ ਤੁਹਾਡਾ।
ਹਾਂ, ਆਇਆ ਸੰਤੋਖਪੁਰਾ।
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਹਾਂਜੀ, ਮੇਰਾ ਨਾਮ ਸਰ ਸੁਖ।